ਦਿੱਲੀ ਦੇ ਉਹਨਾਂ ਜਿਹੜੇ ਅੱਜ ਦੇ ਹਾਕਮ ਬਣ ਕੇ ਪੰਜਾਬ ਤੇ ਰਾਜ ਕਰ ਰਹੇ ਨੇ, ਜਿਹੜੇ ਪੰਜਾਬ ਨੂੰ ਲੁੱਟਣਾ ਵੀ ਚਾਹੁੰਦੇ ਨੇ, ਦੱਬਣਾ ਵੀ ਚਾਹੁੰਦੇ ਨੇ, ਡਰਾਉਣਾ ਵੀ ਚਾਹੁੰਦੇ ਨੇ ਤੇ ਅਣਖ ਨੂੰ ਵੀ ਵੰਗਾਰ ਰਹੇ ਨੇ, ਮੈਂ ਉਹਨਾਂ ਨੂੰ ਅੱਜ ਉਹਨਾਂ ਦਾ ਜਿਹੜਾ ਇੱਕ ਮਕਸਦ ਸੀ, ਜਿਹੜਾ ਮਸਲਾ ਸੀ ਕਿ ਕੰਚਨਪ੍ਰੀਤ ਕੌਰ ਨੂੰ ਗ੍ਰਿਫਤਾਰ ਕਰਨਾ ਹੈ, ਤੇ ਹਾਲਾਤ ਵੀ ਇਸ ਤਰ੍ਹਾਂ ਦੇ ਪੈਦਾ ਕਰ ਦਿੱਤੇ ਗਏ ਕਿ ਸ਼ਾਇਦ ਪੰਜਾਬ ਦਾ ਇੱਕੋ ਇੱਕ ਮਸਲਾ ਆ ਕਿ ਇੱਕ ਅਯਾਣੀ ਉਮਰ ਦੀ ਬੱਚੀ, ਨੌਜਵਾਨ ਬੱਚੀ, ਉਹਨੂੰ ਗ੍ਰਿਫਤਾਰ ਕਰਨ ਵਾਸਤੇ ਜਿਹੜੇ ਇਨਕਲਾਬੀਆਂ ਦੇ ਸੁਪਰੀਮੋ ਨੇ ਤੇ ਹੋਰ ਜਿਹੜੀ ਸਮੁੱਚੀ ਲੀਡਰਸ਼ਿਪ ਹੈ, ਪੰਜਾਬ ਸਰਕਾਰ ਤੇ ਜਿਸ ਵਿਅਕਤੀ ਦੀਆਂ ਅਕਾਲੀਆਂ ਨੇ ਚੋਣਾਂ ਦੇ ਵਿੱਚ ਚੀਕਾਂ ਕਢਾਈਆਂ ਨੇ, ਉਹਦੇ ਸਮੇਤ ਜਿਹੜਾ ਸਾਰਿਆਂ ਦੇ ਜ਼ੋਰ ਲੱਗਾ ਹੋਇਆ ਸੀ ਕਿ ਕੰਚਨਪ੍ਰੀਤ ਨੂੰ ਗ੍ਰਿਫਤਾਰ ਕਰਨਾ ਹੈ। ਸ਼ਾਇਦ ਇਹਨਾਂ ਵਾਸਤੇ ਇਸ ਵਕਤ ਪੰਜਾਬ ਦਾ ਇੱਕੋ ਇੱਕ ਅਹਿਮ ਮਸਲਾ ਹੀ ਕੰਚਨਪ੍ਰੀਤ ਕੌਰ ਦੀ ਗ੍ਰਿਫਤਾਰੀ ਸੀ। ਤੁਸੀਂ ਮੁਕੱਦਮੇ ਤੇ ਮੁਕੱਦਮਾ, ਮੁਕੱਦਮੇ ਤੇ ਮੁਕੱਦਮਾ, ਝੂਠੇ ਚਾਰ ਮੁਕੱਦਮੇ ਦਰਜ ਕਰ ਦਿੱਤੇ ਔਰ ਅਦਾਲਤ ਨੇ ਉਹਨੂੰ ਇਨਸਾਫ ਦਿੰਦਿਆਂ ਹੋਇਆਂ ਉਹਨੂੰ ਸਾਰਿਆਂ 'ਚ ਅੰਤਰਮ ਜ਼ਮਾਨਤਾਂ, ਇੰਟਰਮ ਬੇਲਸ ਦੇ ਦਿੱਤੀਆਂ। ਅੱਜ ਉਹ ਇੱਕ ਕੇਸ ਦੇ ਵਿੱਚ ਸ਼ਾਮਲ ਤਫਤੀਸ਼ ਹੋਣ ਵਾਸਤੇ ਮਜੀਠੇ ਥਾਣੇ ਗਈ। 5.5 ਘੰਟੇ ਉਹਦੇ ਤੋਂ ਪੁੱਛਗਿੱਛ ਕੀਤੀ ਗਈ ਔਰ ਸਾਨੂੰ ਆਸ ਸੀਗੀ ਕਿ ਉਹ ਬੱਚੀ ਬੜੀ ਆਸ ਨਾਲ ਗਈ ਸੀ, ਭਾਵੇਂ ਕਿ ਉਹ ਕਹਿੰਦੀ ਸੀ ਕਿ ਇਹਨਾਂ ਨੇ ਅੰਕਲ ਟਲਣਾ ਨਹੀਂ, ਔਰ ਉਹਨੇ ਸ਼ਾਮਲ ਤਫਤੀਸ਼ ਹੋਣ ਤੋਂ ਪਹਿਲਾਂ ਆਪਣੀ ਇੱਕ ਵੀਡੀਓ ਵੀ ਪਾਈ ਸੀ। ਔਰ ਉਸ ਬੱਚੀ ਦੀ ਮਾਸੂਮੀਅਤ ਦੇਖ ਕੇ ਮੇਰਾ ਖਿਆਲ ਹੈ ਕਿ ਜਿਹੜਾ ਵਿਰੋਧੀ ਉਹਦਾ ਵੀ ਦਿਲ ਪਸੀਜ ਜਾਵੇ। ਔਰ ਸਾਡੇ ਰਵਾਇਤ ਵੀ ਹੈ ਕਿ ਅਸੀਂ ਪੰਜਾਬ ਦੀ ਧਰਤੀ ਦੇ ਉੱਤੇ ਹਰੇਕ ਦੀ ਧੀ ਭੈਣ ਦਾ ਆਦਰ, ਮਾਣ, ਸਤਿਕਾਰ ਤੇ ਇੱਜ਼ਤ ਕਰਦੇ ਹਾਂ। ਦੁਸ਼ਮਣ ਦੀ ਧੀ ਭੈਣ ਵੀ ਹੋਵੇ, ਸਾਡੇ ਸਮਾਜ ਦੇ ਵਿੱਚ ਇਸ ਧਰਤੀ ਦੇ ਉੱਤੇ ਉਸ ਧੀ ਭੈਣ ਦਾ ਵੀ ਸਤਿਕਾਰ ਕੀਤਾ ਜਾਂਦਾ ਹੈ। ਪਰ ਅੱਜ ਇੱਕ ਨੌਜਵਾਨ ਬੱਚੀ ਨੂੰ, ਜਿਹੜੀ 2.5 ਸਾਲਾਂ ਦੇ ਬੱਚੇ ਦੀ ਮਾਂ ਆ, ਔਰ ਜਿਹੜੀ ਇੱਕ ਧਰਮੀ ਫੌਜੀ ਦੀ ਬੇਟੀ ਹੈ, ਜਿਹੜੀ ਪੰਜਾਬ ਦੀ ਬੇਟੀ ਹੈ, ਔਰ ਉਹ ਅਣਖੀ ਕੌਮ ਜਿਨ੍ਹਾਂ ਦੀ ਧੀ ਭੈਣ ਦੇ ਵੱਲ ਕੋਈ ਉਂਗਲ ਕਰਦਾ ਸੀਗਾ ਤੇ ਉਂਗਲ ਨਹੀਂ ਸੀ ਉੱਠਣ ਦਿੰਦੇ, ਅੱਜ ਉਹਨਾਂ ਦੀ ਬੱਚੀ ਨੂੰ ਦਿੱਲੀ ਦੇ ਜਿਹੜੇ ਹੈਗੇ ਨੇ ਉਹਨਾਂ ਨੇ ਸੀਖਾਂ ਦੇ ਪਿੱਛੇ ਕਰ ਦਿੱਤਾ ਹੈ। ਸੋਚੋ ਯਾਰ, ਮਤਲਬ ਮੈਂ ਆਪਣੇ ਆਪ ਨੂੰ ਬੜਾ ਮਜ਼ਬੂਤ ਗਿਣਦਾ ਹਾਂ ਦਿਲ ਦੇ ਤੌਰ ਤੇ, ਬੜੇ ਹਾਲਾਤਾਂ ਦਾ ਸਾਹਮਣਾ ਕੀਤਾ ਹੈ, ਪਰ ਜਿਹੜੀ ਅੱਜ ਉਸ ਬੱਚੀ ਨਾਲ ਜ਼ਿਆਦਤੀ ਹੋਈ ਹੈ ਉਹ ਯਾਰ ਬੜੀ ਪੀੜਾ ਦਿੰਦੀ ਹੈ। ਮੇਰੀ ਇੱਕੋ ਗੁਜ਼ਾਰਿਸ਼ ਹੈ ਭਗਵੰਤ ਮਾਨ ਨੂੰ ਕਿ ਤੂੰ ਕੁੜੀ ਨੂੰ ਤਾਂ ਫੜ ਕੇ ਅੰਦਰ ਦੇਤਾ, ਤੇਰੇ ਸੁਪਰੀਮੋ ਵੀ ਖੁਸ਼ ਹੋ ਗਏ ਹੋਣਗੇ, ਪਰ ਮੇਰਾ ਖਿਆਲ ਲੋਕ ਤੈਨੂੰ ਜ਼ਰੂਰ ਲਾਹਨਤਾਂ ਪਾਉਂਦੇ ਹੋਏ। ਮੈਨੂੰ ਨਹੀਂ ਕਿਤੇ ਦਿਸਿਆ ਕਿ ਤੁਹਾਡੇ ਇਸ ਕਦਮ ਦੀ ਜਾਂ ਉਸ ਕੁੜੀ ਨਾਲ ਕੀਤੀਆਂ ਜਾ ਰਹੀਆਂ ਜ਼ਿਆਦਤੀਆਂ ਦੀ ਕਿਸੇ ਨੇ ਉਹਨੂੰ ਸਹੀ ਠਹਿਰਾਇਆ ਹੋਵੇ। ਪਰ ਮੇਰੀ ਇੰਨੀ ਕੁ ਬੇਨਤੀ ਹੈ ਕਿ ਉਹਦਾ 2.5 ਸਾਲ ਦਾ ਬੱਚਾ ਜਿਹੜਾ ਉਹ ਤੋਂ ਬਿਨਾਂ ਸੌਂਦਾ ਨਹੀਂ, ਉਹਨੂੰ ਵੀ ਰਾਤ ਹੀ ਉਹਦੇ ਨਾਲ ਹਵਾਲਾਤ 'ਚ ਬੰਦ ਕਰ ਦਿਓ, ਲੈ ਜਾਓ, ਦੱਸ ਦਿਓ ਕਿ ਕਿਹੜੇ ਥਾਣੇ 'ਚ ਰੱਖੀ ਹੈ। ਪਹਿਲੀ ਤਾਂ ਗੱਲ ਤੁਸੀਂ ਦੱਸਦੇ ਹੀ ਨਹੀਂ। ਤੇ ਮੇਰੀ ਪੰਜਾਬ ਦੀਆਂ ਸਮੁੱਚੀਆਂ ਧਿਰਾਂ ਨੂੰ, ਚਾਹੇ ਉਹ ਰਾਜਨੀਤਿਕ ਨੇ, ਚਾਹੇ ਸਮਾਜਿਕ ਨੇ, ਚਾਹੇ ਧਾਰਮਿਕ ਨੇ, ਚਾਹੇ ਜਿਹੜੀਆਂ ਵੱਖ-ਵੱਖ ਜਥੇਬੰਦੀਆਂ ਨੇ, ਜੇ ਅੱਜ ਵੀ ਨਾ ਤੁਸੀਂ ਬੋਲੇ, ਇਹਦਾ ਮਤਲਬ ਹੈ ਕਿ ਤੁਹਾਡੇ ਮਨਾਂ 'ਚ ਧੀਆਂ ਭੈਣਾਂ ਦੀ ਇੱਜ਼ਤ ਨਹੀਂ। ਔਰ ਬੋਲਣਾ ਬਹੁਤ ਸਮਾਂ ਪਹਿਲਾਂ ਚਾਹੀਦਾ ਸੀਗਾ, ਜਦੋਂ ਉਹਦੇ ਉੱਤੇ ਹਮਲੇ ਤੇ ਹਮਲਾ ਹੋ ਰਿਹਾ ਸੀ, ਝੂਠੇ ਕੇਸਾਂ 'ਚ ਵਾਰ-ਵਾਰ ਫਸਾਇਆ ਜਾ ਰਿਹਾ ਸੀ, ਉਦੋਂ ਹੀ ਬੋਲਣਾ ਚਾਹੀਦਾ ਸੀਗਾ। ਪਰ ਸ਼ਾਇਦ ਅਸੀਂ ਧਿਰਾਂ ਦੇ ਵਿੱਚ ਬੱਝ ਕੇ, ਧੜਿਆਂ ਦੇ ਵਿੱਚ ਬੱਝ ਕੇ ਨਹੀਂ ਉਦੋਂ ਬੋਲੇ। ਪਰ ਜਿਹੜਾ ਅੱਜ ਵੀ ਨਹੀਂ ਬੋਲਦਾ, ਉਹ ਪੰਜਾਬੀ ਮਾਂ ਦਾ ਪੁੱਤ ਨਹੀਂ, ਉਹ ਗੁਰੂ ਦਾ ਸਿੱਖ ਨਹੀਂ, ਜਿਹੜਾ ਅੱਜ ਵੀ ਉਸ ਬੱਚੀ ਦੇ ਨਾਲ ਹੋਈ ਬੇਇਨਸਾਫੀ ਤੇ ਨਹੀਂ ਬੋਲਦਾ। ਤੇ ਚਲੋ ਆ ਤੇ ਉਹਨੇ ਜਾਣਾ ਹੀ ਹੈ, ਜ਼ਮਾਨਤ ਵੀ ਉਹਦੀ ਹੋ ਜਾਣੀ ਹੈ, ਪਰ ਭਗਵੰਤ ਸਿੰਘ ਬੜੀਆਂ ਵੱਡੀਆਂ ਲਾਹਨਤਾਂ ਖੱਟ ਗਿਆ। ਤੈਨੂੰ ਬਚਣਾ ਚਾਹੀਦਾ ਸੀ ਹੁਣ ਇਸ ਕੰਮ ਤੋਂ।
ਉਹ ਬੱਚੀ ਤੇ ਜੋ ਅੱਜ ਗੁਜ਼ਰ ਰਹੀ ਹੋਊਗੀ, ਮੈਨੂੰ ਪਤਾ, ਕਿਉਂਕਿ ਮੈਂ ਉਹਨੂੰ ਥਾਣੇ ਲੈ ਕੇ ਗਿਆ ਸੀਗਾ ਤੇ 6 ਘੰਟੇ ਮੈਂ ਤੇ ਮੇਰੇ ਨਾਲ ਬਾਕੀ ਵਰਕਰਾਂ ਨੇ ਅਸੀਂ ਥਾਣੇ ਦੇ ਬਾਹਰ ਬੈਠ ਕੇ ਉਹਦੀ ਉਡੀਕ ਕੀਤੀ ਸੀ। ਤੇ ਜਦੋਂ ਅਚਾਨਕ ਉੱਥੇ ਪਤਾ ਲੱਗਾ ਹੈ ਤੇ ਜੋ ਸਾਡੇ ਤੇ ਬੀਤੀ ਹੈ, ਇਸ ਕਰਕੇ ਹੁਣ ਜੋ ਤੁਸੀਂ ਕਰਨਾ ਸੀ ਮਾਣਿਆ ਹੀ ਕਰ ਲਈ ਹੈ, ਜਿਹੜੀ ਤੁਹਾਡੀ ਮਨ ਦੀ ਸੀ ਪੁਗਾ ਲਈ ਹੈ, ਪਰ ਹੁਣ ਪੰਜਾਬ ਵਾਲੇ ਜ਼ਰੂਰ ਪੁਗਾਉਣਗੇ। ਇਹ ਅਣਖੀਆਂ ਤੇ ਗੈਰਤਮੰਦਾਂ ਦੀ ਧਰਤੀ ਹੈ ਜਿੱਥੇ ਧੀਆਂ ਭੈਣਾਂ ਦੀ ਇੱਜ਼ਤ ਕੀਤੀ ਜਾਂਦੀ ਹੈ। ਹੁਣ ਸਾਨੂੰ ਸਾਰਿਆਂ ਨੂੰ ਉਸ ਬੱਚੀ ਦਾ ਸਾਥ ਦੇਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।